ਬੜਾ ਮੰਦਭਾਗਾ ਐਕਸੀਡੈਂਟ ਹੋਇਆ। ਇੱਕ ਸਾਡੀ ਪਿਆਰੀ ਬੱਚੀ ਆ, ਅ, ਉਹਦਾ ਕੈਜੁਅਲਟੀ ਹੋ ਗਈ ਉਹਦੀ। ਤੇ ਬਾਕੀ ਅ, ਅ, ਇੱਥੇ ਇੱਕ ਆਈਸੀਯੂ ਚ ਹੈ, ਡਰਾਈਵਰ ਨੂੰ ਵੀ ਮਿਲੇ ਆ ਤੇ ਇੱਕ ਬੱਚੀ ਨੂੰ ਅ, ਦੋ ਬੱਚਿਆਂ ਨੂੰ ਛੁੱਟੀ ਮਿਲਣ ਲੱਗੀ ਹੈ। ਸੋ ਮੈਨੇਜ ਹੋ ਰਿਹਾ ਸਾਰਾ ਕੁਝ, ਲੇਕਿਨ ਬੜਾ ਮੰਦਭਾਗਾ ਹੈ। ਔਰ ਅ, ਇਹਦੇ ਵਾਸਤੇ ਮੈਂ ਅ, ਜ਼ਿਲ੍ਹਾ ਪ੍ਰਸ਼ਾਸਨ ਨੂੰ ਇੰਸਟਰਕਸ਼ਨ ਦਿੱਤੀਆਂ ਵੀ ਜਿੱਥੇ ਜਿੱਥੇ ਗਲ ਗਲਤ ਕੱਟ ਨੇ, ਉਹਨਾਂ ਦਾ ਸਰਵੇ ਕਰਾਓ। ਕਿਸੇ ਤਰ੍ਹਾਂ ਦਾ ਕੋਈ ਲਿਹਾਜ਼ ਨਹੀਂ, ਉਹ ਕੱਟ ਬੰਦ ਹੋਣਗੇ, ਕਿਉਂਕਿ ਅਸੀਂ ਬੱਚਿਆਂ ਦੀਆਂ ਜਾਨਾਂ ਨਾਲ ਵੋਟਾਂ ਦੀ ਤੁਲਨਾ ਨਹੀਂ ਕਰ ਸਕਦੇ। ਅਸੀਂ ਬੱਚੇ ਬੱਚਿਆਂ ਨੂੰ ਖਤਰੇ 'ਚ ਪਾ ਕੇ ਵੋਟ ਨਹੀਂ ਲੈਣੀ। ਔਰ ਦੂਜੀ ਗੱਲ, ਜਿਹੜੀਆਂ ਵੀ ਬੱਸਾਂ ਬਿਨਾਂ ਸਪੀਡ ਗਵਰਨਰ ਦੇ ਚੱਲ ਰਹੀਆਂ, ਉਹਨਾਂ ਦਾ ਇੱਥੇ ਐਸਐਸਪੀ ਸਾਹਿਬ ਚਲਾਨ ਕਰੋ ਉਹਨਾਂ ਦੇ। It should be- ਕੋਈ ਲਿਹਾਜ਼ ਨਹੀਂ ਕਿਸੇ ਨਾਲ, ਪ੍ਰੋਪਰ ਉਹਨਾਂ ਦਾ ਪ੍ਰੋਪਰ ਸਾਰਾ। ਔਰ ਸਾਰੇ ਸਕੂਲਾਂ ਨੂੰ ਵੀ ਡੀਸੀ ਸਾਹਿਬ ਮੀਟਿੰਗ ਕਰਨਗੇ ਸਕੂਲਾਂ ਨਾਲ, ਔਰ ਸਕੂਲਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅਹ, ਜਿਹੜੇ ਐਵੇਂ ਤੁੰਨ ਤੁੰਨ ਕੇ ਜਿਹੜੇ ਬੱਚੇ ਭਰੇ ਹੁੰਦੇ ਆ, ਉਹ ਤੂੜੀ ਵਾਂਗੂ ਨਹੀਂ ਬੱਚੇ ਲੈਣੇ, ਬੱਚਿਆਂ ਨੂੰ ਬੱਚਿਆਂ ਵਾਂਗੂ ਲੈ ਕੇ ਜਾਣ।
ਸਰ, ਤੁਸੀਂ ਗਰਾਊਂਡ ਲੈਵਲ ਤੇ ਵੀ ਜਾ ਕੇ ਅੱਜ ਚੈਕਿੰਗ ਕੀਤੀ ਹੈ, ਸਕੂਲੀ ਬੱਚਿਆਂ ਦੀ ਛੁੱਟੀ ਹੋਈ ਜਿਵੇਂ?
ਹਾਂ, ਬਿਲਕੁਲ ਜੀ, ਉਹ ਤਾਂ ਸਾਡਾ ਫਰਜ਼ ਹੈ। ਸਾਡੇ ਬੱਚੇ ਆ ਉਹ। ਸਾ- ਸਾਨੂੰ ਮੈਂਡੇਟ ਮਿਲਿਆ ਲੋਕਾਂ ਦਾ, ਉਹਨਾਂ ਦੀ ਜਾਨ ਮਾਲ ਦਾ, ਉਹਨਾਂ ਦੇ ਬੱਚਿਆਂ ਦੀ ਜਾਨ ਮਾਲ ਦਾ ਅਹ, ਧਿਆਨ ਰੱਖਣਾ। ਸੋ ਉਹ ਸਾਡਾ ਫਰਜ਼ ਹੈ, ਉਹ ਅਸੀਂ ਕਰਦੇ ਰਹਾਂਗੇ।
ਵੈਸੇ ਦੇਖਿਆ ਜਾਂਦਾ ਜਦੋਂ ਐਕਸੀਡੈਂਟ ਹੁੰਦੇ ਆ ਇਸ ਤਰ੍ਹਾਂ ਦੇ, ਫਿਰ ਇਸ ਤਰ੍ਹਾਂ ਗੱਲ ਨਿਕਲਦੀ ਬਾਹਰ ਵੀ ਧਿਆਨ ਦੇਵਾਂਗੇ, ਆਹ ਕਰਾਂਗੇ।
ਅੱਗੇ ਇਹ ਇਹ ਲਗਾਤਾਰ ਹੋਏਗਾ ਜੀ, ਇਹ ਲਗਾਤਾਰ ਧਿਆਨ ਦਿੱਤਾ ਜਾਏਗਾ, ਬਿਲਕੁਲ ਧਿਆਨ ਦਿੱਤਾ ਜਾਏਗਾ।